ਇਹ ਰਾਸ਼ੀ ਮੁਖਤਸਰ ਸਾਹਿਬ ਦੇ ਮਲੂੜ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਇੱਕ ਵਿਅਕਤੀ ਦੀ 2.5 ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ ਤੁਹਾਨੂੰ ਦੱਸ ਦਿੰਦੇ ਹਾਂ ਕਿ ਮਲੂੜ ਦੇ ਪ੍ਰੇਮ ਲਾਟਰੀ ਸਟਾਲ ਤੋਂ ਵਿਕੀ ਹੋਈ ਨਾਗਲੈਂਡ ਮਹੀਨਾਵਾਰ ਲਾਟਰੀ ਦਾ ਕੱਲ ਡਰਾ ਨਿਕਲਿਆ ਸੀ ਜਿਸ ਦੌਰਾਨ ਮਲੂੜ ਦੇ ਹੀ ਇੱਕ ਵਿਅਕਤੀ ਦੀ ਇਹ 2.5 ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ ਜਿਸ ਤੋਂ ਬਾਅਦ ਮਲੂੜ ਦੇ ਇਸ ਵਿਅਕਤੀ ਦੇ ਘਰ ਵਿੱਚ ਖੁਸ਼ੀਆਂ ਦੀ ਲਹਿਰ ਦੌੜ ਗਈ ਪਤਾ ਲੱਗਿਆ ਕਿ ਇਹ ਲਾਟਰੀ ਸ਼ਹਿਰ ਦੇ ਡਿਪਟੀ ਬਾਂਸਲ ਨਾਮਕ ਵਿਅਕਤੀ ਦੇ ਨਾਮ ਤੇ ਨਿਕਲੀ ਹੈ ਜਿਸ ਤੋਂ ਬਾਅਦ ਅੱਜ ਪ੍ਰੇਮ ਲਾਟਰੀ ਵਿਕਰੇਤਾ ਸਾਈਕਲ ਗਰਗਨ ਦੀ ਸਟਾਲ ਤੇ ਵਧਾਈ ਦੇਣ ਵਾਲੇ ਦਾ ਤੰਤ ਲੱਗ ਗਿਆ ਅਤੇ ਉਹਨਾਂ ਦੇ ਵੱਲੋਂ ਢੋਲ ਵਜਾ ਕੇ ਲੱਡੂ ਵੰਡ ਕੇ ਇਸ ਦੀ ਖੁਸ਼ੀ ਸਾਂਝੀ ਕੀਤੀ ਗਈ ਤੁਸੀਂ ਵੀ ਸੁਣੋ ਕੀ ਕਿਹਾ ਲਾਟਰੀ ਵਿਕਰੇਤਾ ਨੇ ਹਾਂਜੀ ਕੀ ਤੁਹਾਡਾ ਨਾਮ ਹੈ ਕਿਹੜੀ ਸਟਾਲ ਸੀਗੀ ਕਿਹੜੀ ਲਾਟਰੀ ਜਿਹੜੀ ਹੈ ਕਿਹਨਾਂ ਨੂੰ ਨਿਕਲੀ ਹੈ ਕਿੰਨੇ ਕੋਡ ਆਪਣੇ ਲਾਟਰੀ ਦੇ ਨਾਮ ਤੇ ਪ੍ਰੇਮ ਲੋਟੇ ਏਜੰਸੀ ਮਲੋਟ ਇਹ ਅਸੀਂ ਮਲ ਬਲੋਟ ਇੰਟਰਪ੍ਰਾਈਜ਼ਸ ਲੁਧਿਆਣਾ ਤੋਂ ਟਿਕਟਾਂ ਲੈਨੇ ਆ ਪੋਸਟ ਆਫਿਸ ਹੈ ਸਾਡੇ ਪੰਜਾਬ ਦੇ ਸਭ ਤੋਂ ਵੱਡੇ ਸਟੋਕਸ ਹੈ ਆ ਕੱਲ ਉਹਨਾਂ ਦਾ 8 ਵਜੇ ਉਹਨਾਂ ਦਾ ਕੱਲ ਦੋ ਟਾਈਮ ਸੀ ਜਿਹੜਾ ਨਾਗਲੈਂਡ ਸਟੇਟ ਦੀ ਲੋਟਰੀ ਸੀ 500 ਮੰਥਲੀ ਉਹਦੇ ਚੋਂ ਕੱਲ ਪਹਿਲਾ ਪ੍ਰਾਈਜ਼ ਹਿੱਟ ਹੋਇਆ ਉਹਨਾਂ ਦਾ 8 ਵਜੇ ਤੇ 20 ਮਿੰਟ ਤੇ ਲਾਈਵ ਡ੍ਰੋਅ ਚੱਲ ਰਿਹਾ ਸੀ ਜਦੋਂ ਉਹਨਾਂ ਦੀ ਕਾਲ ਮੈਨੂੰ ਆਈ ਹੈ ਕਿ ਤੁਹਾਡੇ ਤੋਂ ਪਹਿਲਾਂ ਪ੍ਰਾਈਜ਼ ਹਿੱਟ ਹੋ ਗਿਆ ਤੇ ਸਾਡੇ ਤੋਂ ਪਹਿਲਾਂ ਵੀ ਕਈ ਪ੍ਰਾਈਜ਼ ਹਿੱਟ ਹੋ ਗਏ ਹੈ ਮਤਲਬ ਕਿ ਪਹਿਲਾਂ ਸਾਡੀ 40 ਸਾਲ ਪੁਰਾਣੀ ਲੋਟਰੀ ਏਜੰਸੀ ਹੈ ਜਿੱਥੋਂ ਮੇਰੇ ਦਾਦਾ ਜੀ ਕੰਮ ਕਰ ਰਹੇ ਸੀਗੇ ਉਹ ਪਿੱਛੇ ਐਕਸਪਾਇਰ ਹੋ ਗਏ ਤੇ ਉਦੋਂ ਬਾਅਦ ਇਹ 2 ਸਾਲਾਂ ਤੋਂ ਮੈਂ ਕੰ ਤੇ ਇਹ ਹੁਣ ਮੇਰਾ 2 ਸਾਲਾਂ ਤੋਂ ਬਾਅਦ ਮੇਰਾ ਪਹਿਲਾ ਪ੍ਰਾਈਜ਼ ਹੈ ਜਿਹੜਾ 2.5 ਕਰੋੜ ਦਾ ਪਹਿਲਾ 500 ਮੰਥਲੀ ਵਿੱਚ ਹਿੱਟ ਹੋਇਆ ਤੇ ਉਹਨਾਂ ਦਾ ਲਾਈਵ ਚੱਲਦੇ ਡਰਾਅ ਦੇ ਵਿੱਚ ਉਹਨਾਂ ਦਾ ਮੈਨੂੰ ਕਾਲ ਆ ਗਈ ਸੀ ਫਸਟ ਪ੍ਰਾਈਜ਼ ਦੀ ਵੀ ਤੋੜ ਦੋ ਪਹਿਲਾ ਪ੍ਰਾਈਜ਼ ਹਿੱਟ ਹੋ ਗਿਆ ਤੇ ਨਿਕਲੀ ਕਿੰਨੇ ਨੰਬਰ ਤੇ ਨਿਕਲੀ ਇਹ ਇਹ ਨਿਕਲੀ ਇਹ ਗ੍ਰੀਨ ਵੈਲੀ ਦੇ ਵਿੱਚ ਉਹਨਾਂ ਦੇ ਰਿਹائشਾ ਤੇ B 90 B 94 98 05 ਜੋ ਇਹ ਦਿਪਤੀ ਬਾਂਸਲ ਇਸ ਟਾਈਮ ਗ੍ਰੀਨ ਵੈਲੀ ਦੇ ਵਿੱਚ ਕੰਮ ਕਰ ਰਹੇ ਨੇ ਉਹਨਾਂ ਦੀ ਕੋਠੀ ਗ੍ਰੀਨ ਵੈਲੀ ਦੇ ਵਿੱਚ ਹੈ ਕਾਰ ਬਜ਼ਾਰ ਦੇ ਵਿੱਚ ਉਹਨਾਂ ਦਾ ਕੰਮ ਹੈ ਉਹਨਾਂ ਨੂੰ ਲਾਟਰੀ ਨਿਕਲੀ ਹੈ ਸਾਡੇ ਜੋ ਡੀਲਰ ਨੇ ਸਾਡੇ ਸਾਹਿਲ ਗਰਗਜੀ ਜਿੰਨਾਂ ਕੋਲੋਂ ਮੈਂ ਟਿਕਟ ਖਰੀਦੀ ਬਿੱਟੂ ਚਾਨਾ ਮੈਂ ਸੇਲਰ ਮੈਂ ਜਾ ਕੇ ਕਾਰ ਬਜ਼ਾਰ ਤੇ ਟਿਕਟ ਸੇਲ ਕੀਤੀ ਸੀ ਔਰ ਇਹ ਟਿਕਟ ਸਾਡੇ ਦਿਪਤੀ ਬੰਸਲ ਜੀ ਜੋ ਕਾਰ ਬਜ਼ਾਰ ਦਾ ਕੰਮ ਕਰਦੇ ਨੇ ਔਰ ਗ੍ਰੀਨ ਵੈਲੀ ਦੇ ਅੰਦਰ ਉਹਨਾਂ ਦੀ ਕੋਠੀ ਹੈ ਇਹ ਪ੍ਰਾਈਜ਼ ਫਰਸਟ ਪ੍ਰਾਈਜ਼ ਦਾ 1 ਕਰੋੜ ਦਾ ਬਨੌਰ ਟਿੰਡਰਪ੍ਰਾਈਜ਼ ਦੇ ਵੱਲੋਂ ਨਾਗਾਲੈਂਡ ਸਟੇਟ ਲਾਟਰੀ ਦਾ ਪਹਿਲਾ ਪ੍ਰਾਈਜ਼ 2 ਕਰੋੜ ਦਾ ਉਹਨਾਂ ਨੂੰ ਨਿਕਲੇ ਉਨ੍ਹਾਂ ਤੋਂ ਹਿੱਟ ਹੋਇਆ